ਰਿਵਿਊ ਜਿਵੇਂ ਦੇਖ ਰਹੇ, ਅੱਜ ਚੌਥਾ ਦਿਨ ਆ, ਉਸ ਦੇ ਵਿੱਚ ਕੁਝ ਕਹਿਣਾ?
ਨਹੀਂ, ਮਹਾਰਾਜ ਦੀ ਕਿਰਪਾ, ਸੱਚੇ ਪਾਤਸ਼ਾਹ ਦੀ, ਬਸ ਇਹੀ ਕਹਿ ਸਕਦੇ।
ਤੇ ਉਹ ਪੁਰਾਣਾ ਸਮਾਂ, ਦੌਰ ਅਤੇ ਅੱਜ ਦੇ ਸਮੇਂ ਦੇ ਵਿੱਚ ਕੁਝ ਫਰਕ ਲੱਗਦਾ ਜੀ?
ਨਹੀਂ, ਤੁਹਾਡੀ ਸੋਚ ਤੇ ਡਿਪੈਂਡ ਕਰਦਾ। ਦੇਖੋ, ਵਕਤ ਨਾਲ ਚੀਜ਼ਾਂ ਤਾਂ ਬਦਲਦੀਆਂ, ਜ਼ਮਾਨਾ ਵੀ ਬਦਲਦਾ, ਪਰ ਤੁਹਾਡੀ ਨਿੱਜੀ ਜ਼ਿੰਦਗੀ 'ਚ ਸਾਦਗੀ ਜੇ ਰਹਿੰਦੀ ਹੈ, ਫਿਰ ਇਹ ਉਹੀ ਸਾਦਗੀ ਹੈ। ਇਹ ਇੱਕ ਅਲੱਗ ਵੰਨਗੀਆਂ ਤੋੜ ਕੇ ਗਈ ਹੈ। ਮੈਨੂੰ ਲੱਗਦਾ ਜਿਹੜੀਆਂ ਹੁਣ ਸਾਡੀਆਂ ਫਿਲਮਾਂ ਇੱਕ ਅਲੱਗ ਰੰਗ 'ਚ ਬਣਨਗੀਆਂ।
ਬਾਈ ਸਤਿ ਸ਼੍ਰੀ ਅਕਾਲ, ਕੋਈ ਕਹਿਣਾ ਚਾਹੋਗੇ ਦੋ ਸ਼ਬਦ?
ਨਹੀਂ, ਤੁਸੀਂ ਕਹਿਣਾ, ਮੈਂ ਕੀ ਕਹਿ ਸਕਦਾ।
ਨਹੀਂ ਬਾਈ, ਰਿਵਿਊ ਜਿਵੇਂ ਦੇਖ ਰਹੇ, ਅੱਜ ਚੌਥਾ ਦਿਨ ਆ, ਉਸ ਦੇ ਵਿੱਚ ਕੁਝ ਕਹਿਣਾ ਚਾਹੋਗੇ?
ਨਹੀਂ, ਮਹਾਰਾਜ ਦੀ ਕਿਰਪਾ, ਸੱਚੇ ਪਾਤਸ਼ਾਹ ਦੀ, ਬਸ ਇਹੀ ਕਹਿ ਸਕਦੇ ਪਰਮਾਤਮਾ ਦੀ ਬਹੁਤ।
ਲੋਕਾਂ ਦਾ ਰਿਸਪੌਂਸ ਜਿਵੇਂ ਮਿਲ ਰਿਹਾ ਹੈਗਾ, ਪਿਆਰ, ਉਹ ਜਿਵੇਂ ਪਹਿਲਾਂ ਤੋਂ ਸਟਾਰਟਿੰਗ ਤੋਂ ਹੁਣ ਤੱਕ ਕੁਝ?
ਹਾਂਜੀ, ਬਹੁਤ। ਦੇਖੋ, ਜਦੋਂ ਪਿਆਰ ਇੰਨਾ ਮਿਲ ਜੇ ਨਾ, ਆਪਣੇ ਮੂੰਹੋਂ ਕਹਿੰਦੇ ਵੈਸੇ ਨਹੀਂ ਜੱਚਦੇ। ਬਸ ਇਹੀ ਕਹਿ ਸਕਦਾ ਵੀ ਸੱਚੇ ਪਾਤਸ਼ਾਹ ਨੇ ਸਿਰ ਤੇ ਹੱਥ ਰੱਖਿਆ ਬਸ।
ਤੇ ਬਾਕੀ ਭਰਾ ਵੀ ਨਾਲ ਨੇ, ਜਿਵੇਂ ਇੰਨੇ ਸਮਾਂ ਤੁਹਾਨੂੰ ਲੱਗਦੇ ਆ ਪੁਰਾਣੇ ਇੰਡਸਟਰੀ ਦੇ ਵਿੱਚ ਸਭ ਤੋਂ ਬੈਠੇ ਹੋ ਤੁਸੀਂ, ਹੈ ਨਾ, ਕੰਮ ਕਰ ਰਹੇ ਹੋ, ਸੀਨੀਅਰਟੀ ਦੀ ਗੱਲ ਕਰੀਏ ਜਾਂ ਉਹਦੀ ਗੱਲ ਕਰੀਏ, ਲੰਬੀਆਂ ਸਮੇਂ ਦੇ ਵਿੱਚ ਤੁਸੀਂ ਇਹ ਚੀਜ਼ਾਂ ਦੇਖੀਆਂ ਨੇ, ਹੰਢਾਈਆਂ ਵੀ ਨੇ, ਤੇ ਉਹ ਪੁਰਾਣਾ ਸਮਾਂ, ਦੌਰ ਅਤੇ ਅੱਜ ਦੇ ਸਮੇਂ ਦੇ ਵਿੱਚ ਕੁਝ ਫਰਕ ਲੱਗਦਾ ਜੀ?
ਨਹੀਂ, ਤੁਹਾਡੀ ਸੋਚ ਤੇ ਡਿਪੈਂਡ ਕਰਦਾ ਨਾ। ਦੇਖੋ, ਵਕਤ ਨਾਲ ਚੀਜ਼ਾਂ ਤਾਂ ਬਦਲਦੀਆਂ, ਜ਼ਮਾਨਾ ਵੀ ਬਦਲਦਾ, ਪਰ ਤੁਹਾਡੀ ਨਿੱਜੀ ਜ਼ਿੰਦਗੀ 'ਚ ਸਾਦਗੀ ਜੇ ਰਹਿੰਦੀ ਹੈ, ਫਿਰ ਇਹ ਉਹੀ ਸਾਦਗੀ ਹੈ। ਜੇ ਤੁਸੀਂ ਆਪ ਦਾ ਕੰਮ ਨਿਬੇੜ ਕੇ ਫਾਲਤੂ ਬਕ ਬਕ ਨਹੀਂ ਕਰਦੇ, ਸਮਾਜਿਕ ਮੀਡੀਆ ਤੇ ਆਪਣਾ ਕੰਮ ਕਰਦੇ ਹੋ, ਕਚਹਿਰੀ 'ਚ ਰੱਖ ਦਿੰਦੇ ਹੋ, ਫਿਰ ਆਪਦੇ ਖੇਤ 'ਚ ਜਾ ਵੜਦੇ ਹੋ, ਉਹ ਫਿਰ ਉਹੀ ਸਾਦਗੀ ਹੈ ਜਿਹੜੀ ਪੁਰਾਣੀ ਸਾਡੇ ਬਾਬਿਆਂ ਦਾਦਿਆਂ ਸੀ।
ਬਾਈ ਅੱਜ ਦੀ ਯੂਥ ਨੂੰ ਕੁਝ ਕਹਿਣਾ ਚਾਹੋਗੇ?
ਯੂਥ, ਇਹ ਫਿਲਮ ਦਾ ਇਹ ਇੱਕ ਅਲੱਗ ਵੰਨਗੀਆਂ ਤੋੜ ਕੇ ਗਈ ਹੈ। ਮੈਨੂੰ ਲੱਗਦਾ ਜਿਹੜੀਆਂ ਹੁਣ ਸਾਡੀਆਂ ਫਿਲਮਾਂ ਇੱਕ ਅਲੱਗ ਰੰਗ 'ਚ ਬਣਨਗੀਆਂ। ਤੁਸੀਂ ਦੇਖਿਓ, ਨੌਜਵਾਨ ਜਿਹੜੇ ਡਾਇਰੈਕਟਰ ਹੈ, ਜਿਹੜੇ ਆਪਣੇ ਨਵੇਂ ਮੁੰਡੇ ਵੀ ਕੰਮ ਕਰਦੇ ਆ, ਉਹ ਆਉਣਗੇ, ਹੋਰ ਹੋਰ ਅੱਛਾ ਸਿਨੇਮਾ ਬਣਾਉਣਗੇ। ਔਰ ਆਪਾਂ ਇੱਕ ਫਿਲਮ ਨਾਲ ਨਹੀਂ, ਸਿਨੇਮਾ ਸਾਰਿਆਂ ਨੂੰ ਬਣਾਉਣਾ ਪਊਗਾ। ਔਰ ਜਿਹੜੀ ਪੰਜਾਬ ਦੀ ਜਿਹੜੀ ਸਾਡੀਆਂ ਦੀ ਪੰਜਾਬੀਆਂ ਦੀ ਰੜਕ ਤੇ ਮੜਕ, ਇਹ ਸਿਨੇਮੇ 'ਚ ਬਹੁਤ ਜ਼ਰੂਰੀ ਹੈ।
ਤੁਹਾਨੂੰ ਲੱਗਦਾ ਟ੍ਰੈਂਡ ਬਦਲੂਗਾ ਕੁਛ?
ਇਹ ਤਾਂ ਹੁਣ ਤੁਸੀਂ ਦੱਸੋਗੇ, ਮੈਂ I can't say anything.
ਠੀਕ ਹੈ, ਇਹ ਸਨ ਮਾਨ ਸਾਹਿਬ, ਤਾਂ ਜ਼ਰੂਰ ਉਹਨਾਂ ਨੇ ਕਿਹਾ ਹੈਗਾ ਕਿ ਆਉਣ ਵਾਲਾ ਸਮਾਂ ਦੱਸੂਗਾ ਵੀ ਟ੍ਰੈਂਡ ਕਿੱਧਰ ਨੂੰ ਜਾਂਦਾ ਹੈਗਾ। ਬਾਕੀ ਲੋਕਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ। ਰਿਵਿਊ ਜਿਵੇਂ ਦੇਖ ਰਹੇ, ਅੱਜ ਚੌਥਾ ਦਿਨ ਆ, ਉਸ ਦੇ ਵਿੱਚ ਕੁਝ ਕਹਿਣਾ?
ਨਹੀਂ, ਮਹਾਰਾਜ ਦੀ ਕਿਰਪਾ, ਸੱਚੇ ਪਾਤਸ਼ਾਹ ਦੀ, ਬਸ ਇਹੀ ਕਹਿ ਸਕਦੇ।
ਤੇ ਉਹ ਪੁਰਾਣਾ ਸਮਾਂ, ਦੌਰ ਅਤੇ ਅੱਜ ਦੇ ਸਮੇਂ ਦੇ ਵਿੱਚ ਕੁਝ ਫਰਕ ਲੱਗਦਾ ਜੀ?
ਨਹੀਂ, ਤੁਹਾਡੀ ਸੋਚ ਤੇ ਡਿਪੈਂਡ ਕਰਦਾ। ਦੇਖੋ, ਵਕਤ ਨਾਲ ਚੀਜ਼ਾਂ ਤਾਂ ਬਦਲਦੀਆਂ, ਜ਼ਮਾਨਾ ਵੀ ਬਦਲਦਾ, ਪਰ ਤੁਹਾਡੀ ਨਿੱਜੀ ਜ਼ਿੰਦਗੀ 'ਚ ਸਾਦਗੀ ਜੇ ਰਹਿੰਦੀ ਹੈ, ਫਿਰ ਇਹ ਉਹੀ ਸਾਦਗੀ ਹੈ। ਇਹ ਇੱਕ ਅਲੱਗ ਵੰਨਗੀਆਂ ਤੋੜ ਕੇ ਗਈ ਹੈ। ਮੈਨੂੰ ਲੱਗਦਾ ਜਿਹੜੀਆਂ ਹੁਣ ਸਾਡੀਆਂ ਫਿਲਮਾਂ ਇੱਕ ਅਲੱਗ ਰੰਗ 'ਚ ਬਣਨਗੀਆਂ।
ਬਾਈ ਸਤਿ ਸ਼੍ਰੀ ਅਕਾਲ, ਕੋਈ ਕਹਿਣਾ ਚਾਹੋਗੇ ਦੋ ਸ਼ਬਦ?
ਨਹੀਂ, ਤੁਸੀਂ ਕਹਿਣਾ, ਮੈਂ ਕੀ ਕਹਿ ਸਕਦਾ।
ਨਹੀਂ ਬਾਈ, ਰਿਵਿਊ ਜਿਵੇਂ ਦੇਖ ਰਹੇ ਅੱਜ ਚੌਥਾ ਦਿਨ ਆ, ਉਸ ਦੇ ਵਿੱਚ ਕੁਝ ਕਹਿਣਾ ਚਾਹੋਗੇ?
ਨਹੀਂ, ਮਹਾਰਾਜ ਦੀ ਕਿਰਪਾ, ਸੱਚੇ ਪਾਤਸ਼ਾਹ ਦੀ, ਬਸ ਇਹੀ ਕਹਿ ਸਕਦੇ ਪਰਮਾਤਮਾ ਦੀ ਬਹੁਤ।
ਲੋਕਾਂ ਦਾ ਰਿਸਪੌਂਸ ਜਿਵੇਂ ਮਿਲ ਰਿਹਾ ਹੈਗਾ, ਪਿਆਰ, ਉਹ ਜਿਵੇਂ ਪਹਿਲਾਂ ਤੋਂ ਸਟਾਰਟਿੰਗ ਤੋਂ ਹੁਣ ਤੱਕ ਕੁਝ?
ਹਾਂਜੀ, ਬਹੁਤ। ਦੇਖੋ, ਜਦੋਂ ਪਿਆਰ ਇੰਨਾ ਮਿਲ ਜੇ ਨਾ, ਆਪਣੇ ਮੂੰਹੋਂ ਕਹਿੰਦੇ ਵੈਸੇ ਨਹੀਂ ਜੱਚਦੇ। ਬਸ ਇਹੀ ਕਹਿ ਸਕਦਾ ਵੀ ਸੱਚੇ ਪਾਤਸ਼ਾਹ ਨੇ ਸਿਰ ਤੇ ਹੱਥ ਰੱਖਿਆ ਬਸ।
ਬਾਕੀ ਭਰਾ ਵੀ ਨਾਲ ਨੇ, ਜਿਵੇਂ ਇੰਨੇ ਸਮਾਂ ਤੁਹਾਨੂੰ ਲੱਗਦੇ ਆ ਪੁਰਾਣੇ ਇੰਡਸਟਰੀ ਦੇ ਵਿੱਚ ਸਭ ਤੋਂ ਬੈਠੇ ਹੋ ਤੁਸੀਂ, ਹੈ ਨਾ, ਕੰਮ ਕਰ ਰਹੇ ਹੋ, ਸੀਨੀਅਰਟੀ ਦੀ ਗੱਲ ਕਰੀਏ ਜਾਂ ਉਹਦੀ ਗੱਲ ਕਰੀਏ, ਲੰਬੀਆਂ ਸਮੇਂ ਦੇ ਵਿੱਚ ਤੁਸੀਂ ਇਹ ਚੀਜ਼ਾਂ ਦੇਖੀਆਂ ਨੇ, ਹੰਢਾਈਆਂ ਵੀ ਨੇ, ਤੇ ਉਹ ਪੁਰਾਣਾ ਸਮਾਂ ਦੌਰ ਅਤੇ ਅੱਜ ਦੇ ਸਮੇਂ ਦੇ ਵਿੱਚ ਕੁਝ ਫਰਕ ਲੱਗਦਾ ਜੀ ਕੁਝ?
ਨਹੀਂ, ਤੁਹਾਡੀ ਸੋਚ ਤੇ ਡਿਪੈਂਡ ਕਰਦਾ ਨਾ। ਦੇਖੋ, ਵਕਤ ਨਾਲ ਚੀਜ਼ਾਂ ਤਾਂ ਬਦਲਦੀਆਂ, ਜ਼ਮਾਨਾ ਵੀ ਬਦਲਦਾ, ਪਰ ਤੁਹਾਡੀ ਨਿੱਜੀ ਜ਼ਿੰਦਗੀ 'ਚ ਸਾਦਗੀ ਜੇ ਰਹਿੰਦੀ ਹੈ, ਫਿਰ ਇਹ ਉਹੀ ਸਾਦਗੀ ਹੈ। ਜੇ ਤੁਸੀਂ ਆਪ ਦਾ ਕੰਮ ਨਿਬੇੜ ਕੇ ਫਾਲਤੂ ਬਕ ਬਕ ਨਹੀਂ ਕਰਦੇ, ਸਮਾਜਿਕ ਮੀਡੀਆ ਤੇ ਆਪਣਾ ਕੰਮ ਕਰਦੇ ਹੋ, ਕਚਹਿਰੀ 'ਚ ਰੱਖ ਦਿੰਦੇ ਹੋ, ਫਿਰ ਆਪਦੇ ਖੇਤ 'ਚ ਜਾ ਵੜਦੇ ਹੋ, ਉਹ ਫਿਰ ਉਹੀ ਸਾਦਗੀ ਹੈ ਜਿਹੜੀ ਪੁਰਾਣੀ ਸਾਡੇ ਬਾਬਿਆਂ ਦਾਦਿਆਂ ਸੀ।
ਬਾਈ ਅੱਜ ਦੀ ਯੂਥ ਨੂੰ ਕੁਝ ਕਹਿਣਾ ਚਾਹੋਗੇ?
ਯੂਥ, ਇਹ ਫਿਲਮ ਦਾ ਇਹ ਇੱਕ ਅਲੱਗ ਵੰਨਗੀਆਂ ਤੋੜ ਕੇ ਗਈ ਹੈ। ਮੈਨੂੰ ਲੱਗਦਾ ਜਿਹੜੀਆਂ ਹੁਣ ਸਾਡੀਆਂ ਫਿਲਮਾਂ ਇੱਕ ਅਲੱਗ ਰੰਗ 'ਚ ਬਣਨਗੀਆਂ। ਤੁਸੀਂ ਦੇਖਿਓ, ਨੌਜਵਾਨ ਜਿਹੜੇ ਡਾਇਰੈਕਟਰ ਹੈ, ਜਿਹੜੇ ਆਪਣੇ ਨਵੇਂ ਮੁੰਡੇ ਵੀ ਕੰਮ ਕਰਦੇ ਆ, ਉਹ ਆਉਣਗੇ, ਹੋਰ ਹੋਰ ਅੱਛਾ ਸਿਨੇਮਾ ਬਣਾਉਣਗੇ। ਔਰ ਆਪਾਂ ਇੱਕ ਫਿਲਮ ਨਾਲ ਨਹੀਂ, ਸਿਨੇਮਾ ਸਾਰਿਆਂ ਨੂੰ ਬਣਾਉਣਾ ਪਊਗਾ। ਔਰ ਜਿਹੜੀ ਪੰਜਾਬ ਦੀ ਜਿਹੜੀ ਸਾਡੀਆਂ ਦੀ ਪੰਜਾਬੀਆਂ ਦੀ ਰੜਕ ਤੇ ਮੜਕ, ਇਹ ਸਿਨੇਮੇ 'ਚ ਬਹੁਤ ਜ਼ਰੂਰੀ ਹੈ।
ਤੁਹਾਨੂੰ ਲੱਗਦਾ ਟ੍ਰੈਂਡ ਬਦਲੂਗਾ ਕੁਝ?
ਇਹ ਤਾਂ ਹੁਣ ਤੁਸੀਂ ਦੱਸੋਗੇ, ਮੈਂ I can't say anything.
ਜੀ, ਇਹ ਸਨ ਮਾਨ ਸਾਹਿਬ, ਤਾਂ ਜ਼ਰੂਰ ਉਹਨਾਂ ਨੇ ਕਿਹਾ ਹੈਗਾ ਕਿ ਆਉਣ ਵਾਲਾ ਸਮਾਂ ਦੱਸੂਗਾ ਵੀ ਟ੍ਰੈਂਡ ਕਿੱਧਰ ਨੂੰ ਜਾਂਦਾ ਹੈਗਾ। ਬਾਕੀ ਲੋਕਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ।